ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਕਮਿਲ ਜੀ ਸਿੰਘ ਹੈ ਜੀ ਮੈਂ ਅੰਮ੍ਰਿਤਸਰ ਰਹਿਣ ਵਾਲਾ ਜੰਪਾਲੇ ਤੋਂ ਜੀ ਆ ਬੜਾ ਖੁਸ਼ ਨਸੀਬਾ ਮੈਂ ਅੰਮ੍ਰਿਤਸਰ ਦੀ ਨਗਰੀ ਚੰਦਰਪ੍ਰਮ ਦਾਸ ਨਗਰੀ ਤੋਂ ਤੇ ਹਾਲੀਵੁੱਡ ਮੁੰਬਈ ਦੇ ਵਿੱਚ ਮੈਂ ਕੰਮ ਕਰ ਰਿਹਾ ਤੇ ਇਸ ਟਾਈਮ ਮੁੰਬਈ ਦੇ ਵਿੱਚ ਚੰਕੀਲਾ ਫਿਲਮ ਜੋ ਕਿ ਇੰਤੀਆਜ਼ ਇੰਤੀਆਜ਼ ਅਲੀ ਸਾਹਿਬ ਦੀ ਫਿਲਮ ਹੈ ਔਰ ਸਾਰੀ ਦੁਨੀਆ ਵਿੱਚ ਇਸ ਟਾਈਮ ਬਹੁਤ ਵੱਡੀ ਹਿੱਟ ਫਿਲਮ ਜਾ ਰਹੀ ਹੈ ਤੇ ਉਹ ਫਿਲਮ ਦੀ ਰਿਲੀਜ਼ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਪਹੁੰਚਿਆ ਤੇ ਗੁਰ ਆਮਦਾਸ ਦੇ ਸੱਚੇ ਪਾਤਸ਼ਾਹ ਦੇ ਘਰ ਜਾ ਕੇ ਨਾ ਕਿਸੇ ਕੋਣਾ ਸਵੇਰੇ ਸ਼ੁਕਰਾਨਾ ਕਰਨਾ ਤੇ ਉਹਨਾਂ ਮਾਰਦੇ ਕੋਲ ਬੜੇ ਆ ਗਏ ਆ ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕਿਸ ਤਰ੍ਹਾਂ ਦਾ ਜਿਸ ਫਿਲਮ ਦੇ ਵਿੱਚ ਮੇਰਾ ਕਿਰਦਾਰ ਹੈ ਜੀ ਇੱਕ ਇਨਕਮ ਟੈਕਸ ਅਫੀਸਰ ਜੋ ਨੇ ਸਵਨ ਸਿੰਘ ਸੇਵਿਆ ਜੀ ਕੁ ਦੂਸਾ ਚਮਕੀਲਾ ਖੜਾ ਹੋ ਜਾਗਾ ਯਾਰ ਇਤਨਾ ਸਾਰਾ ਚੰਕੀਲਾ ਬਣ ਜਾਣਾ ਕਿਦਾਂ ਚੰਕੀਲੇ ਨੂੰ ਮਿਲਦੇ ਨੇ ਤੇ ਚੰਕੀਲੇ ਦੀ ਜ਼ਿੰਦਗੀ ਬਦਲ ਜਾਂਦੀ ਬਹੁਤ ਟਾਈਮ ਕਿਰਦਾਰ ਹੈ ਤੁਸੀਂ ਮੈਨੂੰ ਲੱਗਦਾ ਤੁਸੀਂ ਖੁਦ ਦੇਖੋਗੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਪਤਾ ਲੱਗੇਗਾ ਕੋਈ ਇਸ ਤਰ੍ਹਾਂ ਦੇ ਬਾਲ ਜੋ ਦਿਲਚੀਤ ਦਸਾਂ ਜੁਰਾਣਾ ਤੁਸੀਂ ਸ਼ੂਟਿੰਗ ਤੋਂ ਇਲਾਵਾ ਬਿਤਾਏ ਹੋਣਾ ਹਾਂਜੀ ਜਦੋਂ ਸਾਡੀ ਡਿਸਕਸ਼ਨ ਹੁੰਦੀ ਸੀ ਸੀਨ ਤੋਂ ਇਲਾਵਾ ਜਦੋਂ ਸ਼ੂਟ ਤੋਂ ਇਲਾਵਾ ਸਾਡੀ ਡਿਸਕਸ਼ਨ ਹੁੰਦੀ ਸੀ ਕਿ ਵੀ ਸੀਨ ਦੇ ਵਿੱਚ ਆਪਾਂ ਕਿਸ ਤਰੀਕੇ ਦੇ ਨਾਲ ਲਿਭਾਣਾ ਤੇ ਭਾਈ ਬਹੁਤ ਮਜ਼ੇਦਾਰ ਕਿਰਦਾਰ ਹੈ ਭਾਈ ਨਾ ਕੁਝ ਨਹੀਂ ਕਰ ਰਿਆਂ ਹਜੀ ਮੈਂ ਨੇ ਕੋਈ ਸਮਾਜ ਖਰਾਬ ਨਹੀਂ ਕਰੂਗਾ ਕਿਸੇ ਨੂੰ ਗੁੰਮਰਾ ਨਹੀਂ ਕਰੂਗਾ ਅ ਭਾਈ ਥੋੜਾ ਮਜ਼ਾਕੀਆਂ ਵੀ ਨੇ ਤੇ ਵਧੀਆ ਤਰੀਕੇ ਦੇ ਨਾਲ ਸਭ ਨੂੰ ਸਹਿਤ ਵੀ ਕਰਦੇ ਨੇ ਕਿ ਵੀ ਤੁਸੀਂ ਇਹ ਸਮਝ ਲਓ ਕਿ ਵੀ ਉਹਨਾਂ ਦੇ ਨਾਲ ਕੰਮ ਕਰਕੇ ਬੰਦਾ ਕੰਫਰਟੇਬਲ ਹੋ ਜਾਂਦਾ ਇਹ ਨਹੀਂ ਕਿ ਕਿਸੇ ਨੂੰ ਜਿਤਾਉਂਦੇ ਕਿ ਵੀ ਮੈਂ ਬਹੁਤ ਵੱਡਾ ਕਲਾਕਾਰ ਹਾਂ ਕਿ ਤੁਸੀਂ ਸਾਰੇ ਆਪਾਂ ਦਾ ਸ਼ੁਰੂਆਤ ਕਰਦੇ ਹੋ ਤੇ ਮੈਨੂੰ ਲੱਗਦਾ ਇਹ ਬੜੀ ਵੱਡੀ ਗੱਲ ਹੈ ਹੁਣ ਤੱਕ ਕਿਹੜੀਆਂ-ਕਿਹੜੀਆਂ ਫਿਲਮਾਂ ਕਰ ਚੁੱਕੇ ਹੋ ਜਰੂਰ ਦੱਸੋ ਮੇਰੀ ਸਭ ਤੋਂ ਪਹਿਲੀ ਫਿਲਮ ਜੋ ਰਿਲੀਜ਼ ਹੋਈ ਉਹ Netflix ਤੇ ਦਿਲਜੀਤ ਭਾਈ ਦੇ ਨਾਲ ਹੀ ਸੀ ਜੋ ਕਿ Netflix ਫਿਲਮ ਦੂਸਰੀ ਵੀਰ ਸਾਹਿਬ ਵਰਕਰ ਫਿਲਮ ਉਹ ਪਿਛਲੇ ਦਿਨੀ 22 ਮਾਰਚ ਨੂੰ ਰਿਲੀਜ਼ ਹੋਈ ਹੈ ਥੀਏਟਰ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਕੁਬੀ ਰੰਦੀਪ ਕੋਡਾ ਜੀ ਦੇ ਨਾਲ ਤੇ ਹੁਣ ਇਮਤਿਆਜ਼ ਅਲੀ ਸਾਹਿਬ ਦੇ ਨਾਲ Netflix ਦੀ origignal ਫਿਲਮ ਵੀ ਰਿਲੀਜ਼ ਹੋ ਗਿਆ ਸੀ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਤੁਹਾਡੇ ਜਲਦੀ ਆਣਗੇ ਜੀ ਇਹ ਸਭ ਸਾਰਾ ਕੁਝ ਦੱਸਿਆ ਨਹੀਂ ਜਾਂਦਾ ਉਮੀਦ ਹੈ ਸਾਰਾ ਕੁਝ ਜਲਦੀ ਪਤਾ ਲੱਗੇਗਾ ਸਾਰਿਆਂ ਨੂੰ ਫਿਲਮ ਰਿਲੀਜ਼ ਹੋ ਚੁੱਕੀ ਹੈ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਆਬ ਉਹ ਆਬ ਉਹ ਡਿਪਾਰਟਮੈਂਟ ਸੇ ਤੁਹਾਨੂੰ ਕੀ ਲੱਗਦਾ ਕੌਣ ਹਾਂ ਮੈਂ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਵੀ ਜਿੰਨਾ ਕਿ ਸਾਰੇ ਜਾਨੇ ਚੰਕੀਲਾ ਬਾਰੇ ਕੋਈ ਸਟੋਰੀ ਬਾਰੇ ਸਾਰੇ ਜਾਣਦੇ ਆ ਆ ਡਿਪਾਰਟਮੈਂਟ ਸੇ ਹਾਂ ਮੈਂ ਲੜਕੇ ਸੁਣਾ ਹਾਂ ਰੂਪੇ ਹੋਣ ਇਨਕਮ ਟੈਕਸ ਡਿਪਾਰਟਮੈਂਟ ਸੇ ਹਾਂ ਮੈਂ ਸਾਰੇ ਧਰੂਰ ਦੇਖੋ ਸਭ ਨੂੰ ਪਤਾ ਚੱਲੇਗਾ ਕਿ ਸਵਨ ਸਿੰਘ ਸੇਵਾਦਾਰ ਕਿਤਾਬ ਮੈਂ ਕੀ ਕਰ ਉਹਦੇ ਕਿਰਦਾਰ ਬਾਰੇ ਖੂਬ-ਖੂਬ ਸਾਰਿਆਂ ਨੂੰ ਪਤਾ ਚੱਲੇਗਾ ਜਿਹਦੇ ਕਿਰਦਾਰ ਬਾਰੇ ਕਿਸੇ ਨੂੰ ਇੰਨਾ ਜ਼ਿਆਦਾ ਪਹਿਲੇ ਪਤਾ ਨਹੀਂ ਸੀ ਮੈਨੂੰ ਉਮੀਦ ਹੈ ਸਾਰਿਆਂ ਨੂੰ ਮੇਰਾ ਕੰਮ ਪਸੰਦ ਆਏਗਾ